ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਪੰਜਾਬ, ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਵੱਲੋਂ ਫਾਜਿਲਕਾ ਤੋਂ ਸ਼੍ਰੀ ਰਜੀਵ ਨਾਗਪਾਲ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਸ਼੍ਰੀ ਰਜੀਵ ਨਾਗਪਾਲ ਜੀ ਵੱਲੋਂ ਪਹਿਲੀ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਪਾਕਿਸਤਾਨ ਨੂੰ ਭਾਰਤ ਸਰਕਾਰ ਮੂੰਹ ਤੋੜ ਜਵਾਬ ਦੇਵੇਗੀ ਅਤੇ ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਜੋ ਬੋਲੇ ਸੋ ਨਿਰਭੈ। ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ ਜੀ। ਮੈਂ ਰਜੀਵ ਨਾਗਪਾਲ। ਸਾਰਿਆਂ ਪਹਿਲਾਂ ਸਭ ਦਾ ਧੰਨਵਾਦ ਕਰਨਾ ਜੋ ਆਏ ਨੇ, ਸਾਰੇ ਭਰਾਵਾਂ ਦਾ, ਜੋ ਕਿ ਮੈਨੂੰ ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲੀ ਦਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਬਣਾਇਆ ਜੀ। ਉਸ ਕਾਰਨ ਅੱਜ ਮੀਟਿੰਗ ਰੱਖੀ ਹੋਈ ਸੀ ਤੇ ਜੋ ਮਤਲਬ ਕਿ ਬੁਰਾਈਆਂ ਨੇ, ਜੋ ਕੋਈ ਗਲਤ ਕੰਮ ਕਰ ਰਹੇ ਆ ਮੰਦਰਾਂ ਦੀ ਆੜ ਦੇ ਵਿੱਚ, ਜੋ ਕੋਈ ਬੁਰਾਈਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਅੱਜ ਮੀਟਿੰਗ ਰੱਖੀ ਹੈ। ਜੋ ਮਤਲਬ ਕਿ ਸਨਾਤਨ ਧਰਮ ਦਾ ਪ੍ਰਚਾਰ ਹੈ, ਉਹ ਅਸੀਂ ਖੁੱਲ੍ਹ ਕੇ ਕਰਾਂਗੇ।
ਹੁਣ ਫਾਜ਼ਿਲਕਾ ਦੇ ਵਿੱਚ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ, ਪਹਿਲਾ ਕੰਮ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ ਸਨਾਤਨ ਧਰਮ ਲਈ?
ਪਹਿਲਾ ਕੰਮ ਸਾਡੇ ਵੱਲੋਂ ਕੀਤਾ ਜਾਏਗਾ, ਪਹਿਲਾਂ ਟੀਮ ਦਾ ਗਠਨ, ਸਾਰਿਆਂ ਨਾਲੋਂ ਵੱਡਾ ਗੱਲ ਇਹ ਹੈ। ਫਿਰ ਉਸ ਤੋਂ ਬਾਅਦ ਜੋ ਬੁਰਾਈਆਂ ਨੇ, ਸਮਾਜਿਕ ਕੁਰੀਤੀਆਂ ਨੇ, ਉਹਨਾਂ ਨੂੰ ਦੂਰ ਕਰਾਂਗੇ ਅਸੀਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਅੱਜ ਨਾਗਪਾਲ ਸਾਹਿਬ ਨੇ ਤੁਹਾਨੂੰ ਦੱਸਿਆ, ਜਾਗਰਣ ਸੁਧਾਰ ਮੰਡਲ ਕਾਲੀ ਮਾਤਾ ਪਟਿਆਲਾ ਦੀ ਤਰਫ ਤੋਂ ਨਾਗਪਾਲ ਸਾਹਿਬ ਨੂੰ ਜ਼ਿਲ੍ਹੇ ਦੀ ਅਹਿਮ ਭੂਮਿਕਾ ਜ਼ਿਲ੍ਹਾ ਪ੍ਰਧਾਨ ਦੇ ਰੂਪ ਵਿੱਚ ਸੌਂਪੀ ਗਈ ਹੈ, ਜੋ ਕਿ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਨਾਗਪਾਲ ਸਾਹਿਬ ਅੱਗੇ ਵੀ ਧਰਮ, ਸਨਾਤਨ ਧਰਮ ਦੀ ਸੇਵਾ ਲਈ, ਰੱਖਿਆ ਲਈ ਅਗਰਣੀ ਰਹਿੰਦੇ ਨੇ ਤੇ ਇਹਨਾਂ ਨੂੰ ਇਹ ਪੋਸਟ ਦਿੱਤਾ ਜਾਣਾ ਵੈਸੇ ਵੀ ਫਾਜ਼ਿਲਕਾ ਵਾਸਤੇ ਖੁਸ਼ੀ ਦੀ ਗੱਲ ਹੈ। ਅਸੀਂ ਆਸ ਕਰਦੇ ਹਾਂ ਇਹ ਆਵਦੀ ਜਿਹੜੀ ਉਮੀਦਾਂ ਨੇ, ਉਮੀਦਾਂ ਤੇ ਸਾਡੀ ਖਰੇ ਉਤਰਨਗੇ। ਸਨਾਤਨ ਧਰਮ ਦੇ ਵਿੱਚ ਜੋ ਕੋਈ ਬੁਰਾਈਆਂ ਨੇ ਜਾਂ ਜੋ ਕੋਈ ਸਨਾਤਨ ਧਰਮ ਦੀ ਆੜ ਗਲਤ ਕੰਮ ਕਰ ਰਿਹਾ ਹੈ, ਉਹਨਾਂ ਤੇ ਕਾਬੂ ਪਾਇਆ ਜਾਏਗਾ ਤੇ ਜਲਦੀ ਇਸ ਬਾਬਤ ਇੱਕ ਹੋਰ ਮੀਟਿੰਗ ਰੱਖ ਕੇ ਪੂਰੀ ਟੀਮ ਦਾ ਗਠਨ ਕੀਤਾ ਜਾਏਗਾ ਤੇ ਜਲਦੀ ਹੀ ਪੰਜਾਬ ਪ੍ਰਧਾਨ ਜੀ ਤੇ ਸਮੁੱਚੀ ਪੰਜਾਬ ਲੈਵਲ ਦੀ ਟੀਮ ਨੂੰ ਇੱਥੇ ਇਨਵਾਈਟ ਕਰਕੇ ਬੁਲਾਇਆ ਜਾਏਗਾ ਤੇ ਇਸ ਬਾਬਤ ਅੱਗੇ ਜਾਣਕਾਰੀ ਜੋ ਹੋਏਗੀ ਮੀਡੀਆ ਨੂੰ ਤੇ ਪ੍ਰਸ਼ਾਸਨ ਨੂੰ ਦਿੱਤੀ ਜਾਏਗੀ। ਸਭ ਤੋਂ ਪਹਿਲਾਂ ਜੀ ਟੀਮ ਗਠਨ, ਟੀਮ ਗਠਿਤ ਹੈ ਤਾਂ ਤੁਸੀਂ ਸਟਰੋਂਗ ਹੋ। ਟੀਮ ਗਠਿਤ ਕਰਕੇ ਸਾਰੇ ਸ਼ਹਿਰ ਦੇ ਚੰਗੇ ਚੰਗੇ ਨੁਮਾਇੰਦੇ ਦਿੱਤੇ ਜਾਣਗੇ ਤੇ ਸਨਾਤਨ ਧਰਮ ਦੇ ਵਿੱਚ ਜੋ ਕੋਈ ਬੁਰਾਈ ਆ ਜਾਂ ਕੁਝ ਹੈ, ਉਹਨੂੰ ਮਿਲ ਕੇ ਸੁਲਝਾਇਆ ਜਾਏਗਾ। ਇਹ ਅੱਗੋਂ ਪੰਜਾਬ ਦੀ ਟੀਮ ਤੋਂ ਜਿਵੇਂ ਅੱਗੇ ਆਦੇਸ਼ ਆਉਣਗੇ, ਉਹੀ ਆਦੇਸ਼ ਅੱਗੇ ਫਾਜ਼ਿਲਕਾ ਵਿੱਚ ਫੋਲੋ ਕੀਤੇ ਜਾਣਗੇ। ਜੇਕਰ ਝਾਂਕੀਆਂ, ਕੋਈ ਗਲਤ ਝਾਂਕੀ ਜਾਂ ਕੋਈ ਅਸ਼ਲੀਲ ਝਾਂਕੀ ਕਰਦਾ ਹੈ, ਉਹ ਬਿਲਕੁਲ ਰੋਕੀ ਜਾਏਗੀ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।